ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਜ਼ਿਆਦਾਤਰ ਤੁਹਾਡੇ ਨਾਲ ਗੱਲਬਾਤ ਕਰੀਦੀ ਹੈ ਪੋਲੀਟੀਕਲ ਮਸਲਿਆਂ ਦੇ ਉੱਤੇ, ਪਰ ਅੱਜ ਇੱਕ ਸਮਾਜਿਕ ਮਸਲਾ ਆ, ਬੜਾ ਗੰਭੀਰ ਮਸਲਾ ਆ, ਉਹਦੇ ਉੱਤੇ ਗੱਲਬਾਤ ਕਰਾਂਗੇ। ਤਰਨਤਾਰਨ ਗੋਲੀਕਾਂਡ, ਨਵੀਂ ਪੀੜ੍ਹੀ ਕਿੱਧਰ ਨੂੰ ਜਾ ਰਹੀ ਹੈ ਤੇ ਜ਼ਿੰਮੇਵਾਰ ਕੌਣ ਹੈ? ਬੀਤੇ ਦਿਨੀ ਤਰਨਤਾਰਨ ਦੇ ਲਾਅ ਕਾਲਜ ਦੇ ਵਿੱਚ ਇੱਕ 19-20 ਸਾਲ ਦੇ ਲੜਕੇ ਨੇ ਆਪਣੇ ਨਾਲ ਪੜ੍ਹਦੀ ਲੜਕੀ ਨੂੰ ਗੋਲੀ ਮਾਰੀ ਤੇ ਉਸ ਤੋਂ ਬਾਅਦ ਨਾਲੋਂ ਨਾਲ ਹੀ ਆਪਣੇ ਆਪ ਨੂੰ ਗੋਲੀ ਮਾਰ ਲਈ। ਲੜਕੀ ਦੀ ਮਾਂ ਨੇ ਕਿਹਾ ਕਿ ਲੜਕਾ ਕਾਫੀ ਦੇਰ ਤੋਂ ਲੜਕੀ ਨੂੰ ਤੰਗ ਕਰ ਰਿਹਾ ਸੀ ਔਰ ਉਹਨੂੰ ਪ੍ਰਪੋਜ਼ ਕਰ ਰਿਹਾ ਸੀ, ਪਰ ਲੜਕੀ ਇਨਕਾਰ ਕਰ ਰਹੀ ਸੀ। ਉਸ ਦਿਨ ਉਸ ਲੜਕੀ ਦੀ ਭੈਣ ਵੀ ਨਾਲ ਆਈ ਸੀ। ਉਹ ਸੱਤ ਭੈਣਾਂ ਨੇ ਔਰ ਗਰੀਬ ਘਰ ਦੀ ਲੜਕੀ ਸੀ ਔਰ ਉਸ ਲੜਕੀ ਨੇ ਬੜੇ ਸੁਪਨੇ ਦੇਖੇ ਸੀ ਕਿ ਉਹ ਪੜ੍ਹ ਲਿਖ ਕੇ ਵਕੀਲ ਬਣ ਕੇ ਆਪਣੇ ਘਰ ਦੀ ਹਾਲਤ ਸੁਧਾਰੇਗੀ, ਆਪਣੇ ਮਾਪਿਆਂ ਨੂੰ ਜਿਹੜਾ ਗਰੀਬੀ ਦੀ ਦਲਦਲ ਚੋਂ ਬਾਹਰ ਕੱਢੇਗੀ। ਪਰ ਭਾਣਾ ਕੀ ਵਾਪਰ ਗਿਆ ਕਿ ਇੱਕ ਸਿਰ ਫਿਰੇ ਲੜਕੇ ਨੇ ਘਰੋਂ ਪਿਸਟਲ ਲਿਆ ਕੇ ਗੋਲੀ ਮਾਰ ਕੇ ਲੜਕੀ ਦੀ ਜੀਵਨ ਲੀਲਾ ਖਤਮ ਕਰਤੀ ਤੇ ਨਾਲੋਂ ਨਾਲ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਇਹ ਮੁੱਦਾ ਬੜਾ ਗੰਭੀਰ ਹੈ ਸਾਡੇ ਸਮਾਜ ਵਾਸਤੇ। ਸਾਡੀ ਨਵੀਂ ਪੀੜ੍ਹੀ ਕਿੱਧਰ ਨੂੰ ਜਾ ਰਹੀ ਹੈ, ਇਹ ਸੋਚ ਕਿਵੇਂ ਬਣ ਰਹੀ ਹੈ, ਇਹਦੇ ਲਈ ਕੌਣ-ਕੌਣ ਜ਼ਿੰਮੇਵਾਰ ਹੈ? ਦੋਸਤੋ, ਇਹਦੇ ਲਈ ਕੋਈ ਇੱਕ ਪੱਖ ਜ਼ਿੰਮੇਵਾਰ ਨਹੀਂ ਹੈ, ਇਹਨੂੰ ਕਈ ਪੱਖਾਂ ਤੋਂ ਵਾਚਣ ਦੀ ਲੋੜ ਹੈ ਕਿ ਸਾਡਾ ਜਿਹੜਾ ਯੰਗਸਟਰ ਹੈ, ਸਾਡੀ ਨੌਜਵਾਨ ਪੀੜ੍ਹੀ ਹੈ, ਇਹ ਇਸ ਤਰ੍ਹਾਂ ਦੀ ਕਿਵੇਂ ਹੋ ਰਹੀ ਹੈ, ਹਿੰਸਕ ਕਿਵੇਂ ਹੋ ਰਹੀ ਹੈ ਔਰ ਇੰਨੀ ਹਉਮੈਗ੍ਰਸਤ ਕਿਵੇਂ ਹੋ ਰਹੀ ਹੈ। ਜਿਹੜਾ ਇਹ ਕਾਂਡ ਹੋਇਆ, ਕੀ ਇਹ ਇਸ਼ਕ ਸੀ, ਪਿਆਰ ਸੀ, ਲਸਟ ਸੀ ਜਾਂ ਹਉਮੈ ਸੀ? ਪਿਆਰ ਤਾਂ ਬਿਲਕੁਲ ਵੀ ਨਹੀਂ ਕਿਹਾ ਜਾ ਸਕਦਾ। ਨੌਜਵਾਨ ਬੱਚੇ ਤੇ ਬੱਚਿਓ, ਪਿਆਰ ਜਿਹੜਾ ਆ ਬਹੁਤ ਪਵਿੱਤਰ ਹੁੰਦਾ ਆ। ਪਿਆਰ ਦੇ ਵਿੱਚ ਕਿਸੇ ਦੀ ਜਾਨ ਲੈਣੀ ਤਾਂ ਦੂਰ ਦੀ ਗੱਲ, ਜਿਹਨੂੰ ਅਸੀਂ ਪਿਆਰ ਕਰਦੇ ਹਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਨਹੀਂ ਵੇਖ ਸਕਦੇ, ਉਹਨੂੰ ਦੁੱਖ ਨਹੀਂ ਦੇ ਸਕਦੇ। ਫਿਰ ਇਸ ਤਰ੍ਹਾਂ ਜਿਹਨੂੰ ਪਿਆਰ ਕਰੀਏ ਉਹਨੂੰ ਗੋਲੀ ਮਾਰ ਕੇ ਖਤਮ ਕਿਵੇਂ ਕਰ ਦਿੱਤਾ ਗਿਆ? ਪਿਆਰ ਦੀ ਪਰਿਭਾਸ਼ਾ ਜਿਹੜੀ ਆ ਉਹ ਸਾਡੇ ਨੌਜਵਾਨ ਬੱਚੇ ਬੱਚੀਆਂ ਨਹੀਂ ਸਮਝ ਰਹੇ। ਜਿਹੜੀਆਂ ਫਿਲਮਾਂ ਦੇਖ ਰਹੇ ਨੇ, ਜੋ ਕਲਚਰ ਜਿਹੜਾ ਸਾਡਾ, ਜੋ ਗਾਣੇ ਸੁਣ ਰਹੇ ਨੇ, ਉਹਦੇ ਮੁਤਾਬਕ ਹੀ ਉਹ ਜਿਹੜਾ ਆ ਕਾਰਵਾਈਆਂ ਕਰ ਰਹੇ ਨੇ। ਉਹਨਾਂ ਦੀ ਜਿਹੜੀ ਮਾਈਂਡ ਦੀ ਪ੍ਰੋਗਰਾਮਿੰਗ ਹੋ ਰਹੀ ਹੈ, ਮਾਈਂਡ ਦੀ ਪ੍ਰੋਗਰਾਮਿੰਗ ਦੇ ਲਈ ਇੱਕ ਪੱਖ ਜਿਹੜਾ ਆ ਉਹ ਇਕੱਲਾ ਹੀ ਰੋਲ ਅਦਾ ਨਹੀਂ ਕਰਦਾ।
ਇਹਦੇ ਲਈ ਸਭ ਤੋਂ ਪਹਿਲਾਂ ਤਾਂ ਜੀਨਸ ਦੇ ਵਿੱਚ ਜੋ ਚੀਜ਼ਾਂ ਆਉਂਦੀਆਂ ਨੇ, ਲੋਕ ਕਈ ਵਾਰੀ ਇਹ ਕਹਿੰਦੇ ਕਿ ਪਿਛਲੇ ਜਨਮ ਦੇ ਉਹ ਕੈਰੀ ਕਰਕੇ ਆਉਂਦਾ, ਕੈਰੀ ਫਾਰਵਰਡ ਜਿਹੜੇ ਸੰਸਕਾਰ ਹੁੰਦੇ ਨੇ ਉਹ ਨਾਲ ਲੈ ਕੇ ਆਉਂਦਾ। ਤੇ ਦੂਜੇ ਨੰਬਰ ਤੇ ਜਿਹੜੇ ਮਾਪੇ ਨੇ ਉਹ ਪ੍ਰੋਗਰਾਮਿੰਗ ਕਰਦੇ ਨੇ ਮਾਈਂਡ ਦੀ। ਮਾਪੇ ਬੱਚਿਆਂ ਨੂੰ ਸਿਖਾਉਂਦੇ ਨੇ, ਜੀਵਨ ਜਾਚ ਸਿਖਾਉਂਦੇ ਨੇ ਕਿਵੇਂ ਜਿਉਣਾ ਆ, ਔਰ ਹਰ ਪੱਖ ਦੀ ਜਾਣਕਾਰੀ ਦਿੰਦੇ ਨੇ ਜੋ ਉਹਨਾਂ ਕੋਲ ਹੁੰਦੀ ਹੈ। ਪਰ ਅੱਜ ਦੇ ਮਾਪੇ, ਉਹਨਾਂ ਕੋਲ ਸਮਾਂ ਹੀ ਨਹੀਂ ਹੈ। ਅਸੀਂ ਮੋਬਾਈਲ ਦੇ ਇੰਨੇ ਕੁ ਐਡਿਕਟਡ ਹੋ ਗਏ ਹਾਂ, ਜੇ ਘਰ ਦੇ ਪੰਜ ਜੀ ਨੇ ਤੇ ਪੰਜੋਂ ਆਪੋ ਆਪਣਾ ਮੋਬਾਈਲ ਅੱਡ ਅੱਡ ਲੈ ਕੇ ਸਕਰੋਲਿੰਗ ਕਰ ਰਹੇ ਹੁੰਦੇ ਨੇ, ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ ਹੁੰਦੇ। ਤੇ ਬੱਚੇ ਜੋ ਸੋਸ਼ਲ ਮੀਡੀਆ ਤੇ ਵੇਖ ਰਹੇ ਨੇ, ਉਹ ਹੀ ਉਹਨਾਂ ਦੀ ਮਾਈਂਡ ਦੀ ਪ੍ਰੋਗਰਾਮਿੰਗ ਕਰਨ ਦੇ ਵਿੱਚ ਸਹਾਈ ਹੋ ਰਿਹਾ। ਤੇ ਸੋਸ਼ਲ ਮੀਡੀਆ ਦੇ ਉੱਤੇ ਕੋਈ ਬਹੁਤੀਆਂ ਵਧੀਆ ਚੀਜ਼ਾਂ ਨਹੀਂ ਆ ਰਹੀਆਂ, ਬਹੁਤ ਘੱਟ ਰੇਅਰ ਹੀ ਹੈ ਜਿਹੜੀਆਂ ਵਧੀਆ ਚੀਜ਼ਾਂ ਆਉਂਦੀਆਂ ਹੋਣ, ਨਹੀਂ ਤਾਂ ਜ਼ਿਆਦਾਤਰ ਗਲਤ ਸਿੱਖਿਆ ਦੇਣ ਵਾਲੀਆਂ ਚੀਜ਼ਾਂ ਹੀ ਬੱਚੇ ਸਿੱਖ ਰਹੇ ਨੇ। ਔਰ ਗਲਤ ਜਿਹੜੀ ਚੀਜ਼ ਹੈ ਉਹ ਜਲਦੀ ਸਿੱਖਦੇ ਨੇ, ਕਿਉਂਕਿ ਜਿਹੜਾ ਮੈਂ ਕਿਹਾ ਸੀ ਜੀਨਸ ਦੇ ਵਿੱਚ ਜਿਹੜੇ ਕੈਰੀ ਫਾਰਵਰਡ ਕਰਕੇ ਸੰਸਕਾਰ ਲਿਆਂਦੇ ਨੇ, ਉਹ ਵੀ ਬਹੁਤੇ ਚੰਗੇ ਨਹੀਂ ਹੈ। ਪਿਛਲੇ ਕਾਫੀ ਸਮੇਂ ਤੋਂ ਜਿਹੜਾ ਸਾਡਾ ਸਮਾਜ ਹੈ ਉਹ ਉਥਲ-ਪੁਥਲ ਹੋਇਆ ਪਿਆ ਆ। ਇਸ ਕਰਕੇ ਉਹ ਜਿਹੜੀਆਂ ਬੁਰੀਆਂ ਚੀਜ਼ਾਂ ਨੇ ਉਹ ਸਾਡੇ ਜੀਨਸ ਦੇ ਵਿੱਚ ਪਹਿਲਾਂ ਹੀ ਨੇ, ਤੇ ਬੁਰੀਆਂ ਚੀਜ਼ਾਂ ਨੂੰ ਅਸੀਂ ਜਲਦੀ ਅਡਾਪਟ ਕਰ ਰਹੇ ਹਾਂ, ਉਹਨਾਂ ਨੂੰ ਜਲਦੀ ਕੈਰੀ ਕਰ ਰਹੇ ਹਾਂ। ਮਾਪੇ ਸਮਾਂ ਨਹੀਂ ਦੇ ਪਾ ਰਹੇ। ਸਮਾਂ ਦੇਣ ਤੇ ਕਰਨ ਕੀ, ਕਿਉਂਕਿ ਉਹਨਾਂ ਕੋਲ ਖੁਦ ਹੀ ਗਿਆਨ ਨਹੀਂ ਹੈ ਕਿ ਬੱਚੇ ਨੂੰ ਕਿਵੇਂ ਐਜੂਕੇਟ ਕਰਨ, ਬੱਚੇ ਨੂੰ ਕਿਵੇਂ ਸਮਝਾਉਣ ਔਰ ਬੱਚੇ ਨੂੰ ਔਰਤ ਦੀ ਇੱਜ਼ਤ ਕਰਨੀ ਕਿਵੇਂ ਸਿਖਾਉਣ। ਅਗਰ ਉਹਨਾਂ ਨੇ ਆਪ ਕੀਤੀ ਹੋਵੇ, ਮਾਪੇ ਆਪ ਅਜਿਹਾ ਗਿਆਨ ਰੱਖਦੇ ਹੋਣ, ਤਾਂ ਹੀ ਉਹ ਬੱਚੇ ਨੂੰ ਸਿਖਾ ਸਕਣਗੇ। ਇਸ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਠੀਕ ਹੋਣਾ ਪਵੇਗਾ, ਮਾਪਿਆਂ ਨੂੰ। ਸਾਨੂੰ ਚੰਗਾ ਗਿਆਨ ਹਾਸਲ ਕਰਨਾ ਹੋਏਗਾ ਜੋ ਅਸੀਂ ਬੱਚਿਆਂ ਨੂੰ ਦੇ ਸਕੀਏ। ਔਰ ਮਾਪੇ ਬੱਚਿਆਂ ਨੂੰ ਸਮਾਂ ਦੇਣ। ਪਹਿਲਾਂ ਕੀ ਹੁੰਦਾ ਸੀ ਕਿ ਦਾਦੀਆਂ ਨਾਨੀਆਂ ਚੰਗੀਆਂ ਕਹਾਣੀਆਂ, ਸੂਰਬੀਰਾਂ ਦੀਆਂ ਕਹਾਣੀਆਂ ਸੁਣਾਉਂਦੀਆਂ ਸੀ ਬੱਚਿਆਂ ਨੂੰ, ਤੇ ਬੱਚੇ ਉਹ ਕਹਾਣੀਆਂ ਸੁਣ ਕੇ ਉਵੇਂ ਦੇ ਹੀ ਬਣਨ ਦੀ ਕੋਸ਼ਿਸ਼ ਕਰਦੇ ਸੀ। ਪਰ ਹੁਣ ਨਾ ਤਾਂ ਦਾਦੀਆਂ ਨਾਨੀਆਂ ਕੋਈ ਕਹਾਣੀਆਂ ਸੁਣਾਉਂਦੀਆਂ ਨੇ ਤੇ ਨਾ ਮਾਵਾਂ ਦੇ ਕੋਲ ਸਮਾਂ ਆ। ਇਸ ਕਰਕੇ ਬੱਚੇ ਜੋ ਸਿੱਖ ਰਹੇ ਨੇ ਉਹ ਬਾਹਰੋਂ ਹੀ ਸਿੱਖ ਰਹੇ ਨੇ ਸਮਾਜ ਦੇ ਵਿੱਚ। ਤੇ ਸਮਾਜ ਦੇ ਵਿੱਚ ਕੀ ਵਾਪਰ ਰਿਹਾ, ਕੀ ਹੋ ਰਿਹਾ ਆ, ਉਹ ਅਸੀਂ ਸਾਰੇ ਜਾਣਦੇ ਹਾਂ। ਫਿਰ ਦੂਜਾ ਜਿਹੜਾ ਪੱਖ ਹੈ ਉਹ ਹੈ ਸਾਡਾ ਵਿੱਦਿਅਕ ਢਾਂਚਾ, ਸਾਡੇ ਅਧਿਆਪਕ। ਅਧਿਆਪਕਾਂ ਨੇ ਬੱਚੇ ਦੀ ਪ੍ਰੋਗਰਾਮਿੰਗ ਕਰਨੀ ਹੁੰਦੀ ਹੈ। ਪਰ ਅੱਜ ਜਿਹੜਾ ਸਾਡਾ ਵਿੱਦਿਅਕ ਢਾਂਚਾ ਹੈ, ਇਹ ਸਿਰਫ ਕਿਤਾਬੀ ਪੜ੍ਹਾਈ ਤੱਕ ਹੀ ਸੀਮਿਤ ਹੋ ਗਿਆ ਆ।
ਬੱਚਿਆਂ ਨੂੰ ਸਿਰਫ ਮਾਰਕਸ ਲੈਣ ਵਾਸਤੇ, ਵਧੀਆ ਪੋਜੀਸ਼ਨਾਂ ਲੈਣ ਵਾਸਤੇ ਪੜ੍ਹਾਇਆ ਜਾਂਦਾ ਆ, ਨਾ ਕਿ ਕੋਈ ਜੀਵਨ ਜਾਚ ਸਿਖਾਈ ਜਾਂਦੀ ਆ। ਪਹਿਲਾਂ ਗੁਰੂਕੁਲਾਂ ਦੇ ਵਿੱਚ ਪੜ੍ਹਾਈ ਹੁੰਦੀ ਸੀ। ਗੁਰੂਕੁਲਾਂ ਦੇ ਵਿੱਚ ਬੱਚੇ ਨੂੰ 16 ਕਲਾਂ ਸੰਪੂਰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਉਹਨੂੰ ਜ਼ਿੰਦਗੀ ਦੇ ਹਰ ਪੱਖ ਦੀ ਜਿਹੜੀ ਨੌਲੇਜ ਦਿੱਤੀ ਜਾਂਦੀ ਸੀ, ਗਿਆਨ ਦਿੱਤਾ ਜਾਂਦਾ ਸੀ, ਬੱਚਾ ਸਿੱਖਦਾ ਸੀ। ਅੱਜ ਜਿਹੜਾ ਸਾਡਾ ਵਿੱਦਿਅਕ ਢਾਂਚਾ, ਉਹਦੇ 'ਚ ਸੈਕਸ ਐਜੂਕੇਸ਼ਨ ਦੀ ਵੀ ਲੋੜ ਹੈ। ਬੱਚੇ ਨੂੰ ਸਮਝ ਹੋਵੇ, ਗਿਆਨ ਹੋਵੇ ਇਸ ਚੀਜ਼ ਬਾਰੇ ਵੀ। ਹਾਂ, ਰੀਪਰੋਡਕਸ਼ਨ ਦਾ ਚੈਪਟਰ ਹੈ ਛੇਵੀਂ ਜਮਾਤ ਤੋਂ ਬਾਅਦ, ਪਰ ਉਹ ਵੀ ਜਿਹੜੇ ਅਧਿਆਪਕ ਨੇ ਡਰਦੇ ਡਰਦੇ ਪੜ੍ਹਾਉਂਦੇ ਨੇ, ਖੁੱਲ੍ਹ ਕੇ ਉਹ ਨਹੀਂ, ਪਰ ਉਹ ਵੀ ਨਾਮ ਕਾਫੀ ਹੈ। ਬੱਚਿਆਂ ਨੂੰ ਦੱਸਿਆ ਜਾਵੇ ਕਿ ਉਹਨਾਂ ਨੇ ਪੜ੍ਹ ਲਿਖ ਕੇ ਕੁਝ ਬਣਨਾ ਆ, ਕੁਝ ਏਮ ਜਿਹੜੇ ਨੇ ਉਹ ਫਿਕਸ ਕਰਨੇ ਨੇ, ਉਸ ਤੋਂ ਬਾਅਦ ਉਹਨਾਂ ਦਾ ਵਿਆਹ ਹੋਣਾ ਆ, ਵਿਆਹ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਇਹ ਰੀਪਰੋਡਕਸ਼ਨ ਦੀਆਂ ਪ੍ਰੋਸੈਸ ਨੇ ਇਹਨਾਂ ਨੂੰ ਲਾਗੂ ਕਰਨਾ ਆ। ਉਸ ਤੋਂ ਪਹਿਲਾਂ ਜਿਹੜਾ ਆ ਜੱਤ ਸੱਤ ਪੱਕਾ ਰੱਖਣਾ ਆ। ਪਹਿਲਾਂ ਚਾਰਾਂ ਉਹਨਾਂ ਦੇ ਵਿੱਚ ਵੰਡਿਆ ਹੋਇਆ ਸੀ ਉਮਰ ਨੂੰ, 100 ਸਾਲ ਦੀ ਉਮਰ ਨੂੰ, ਔਰ 1 ਸਾਲ ਤੋਂ ਲੈ ਕੇ, ਯਾਨੀ 1 ਸਾਲ ਦੇ ਵਿੱਚ ਤਾਂ ਬੱਚੇ ਦੇ ਵਿੱਚ ਕੋਈ ਉਹੋ ਜਿਹੇ ਹਾਰਮੋਨਸ ਨਹੀਂ ਆਉਂਦੇ, ਪਰ ਉਸ ਤੋਂ ਬਾਅਦ 25 ਸਾਲ ਤੱਕ ਜਿਹੜਾ ਬ੍ਰਹਮਚਰਿਆ ਦਾ ਆਸ਼ਰਮ ਹੁੰਦਾ ਸੀ, ਉਸ ਆਸ਼ਰਮ ਦੇ ਵਿੱਚ ਬੱਚਾ ਜਿਹੜਾ ਹੈ ਆਪਣਾ ਜੱਤ ਸੱਤ ਪੱਕਾ ਰੱਖਦਾ ਸੀ। 25 ਸਾਲ ਤੋਂ ਬਾਅਦ ਬੱਚੇ ਦਾ ਵਿਆਹ ਹੁੰਦਾ ਸੀ ਤੇ ਫਿਰ ਉਹ ਗ੍ਰਹਿਸਥ ਆਸ਼ਰਮ ਦੇ ਵਿੱਚ ਚਲਾ ਜਾਂਦਾ ਸੀ। ਗ੍ਰਹਿਸਥ ਆਸ਼ਰਮ ਦੇ ਵਿੱਚ ਉਹ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਸੀ ਉਹ ਪੂਰੀਆਂ ਕਰਦਾ ਸੀ ਤੇ ਬੱਚੇ ਪੈਦਾ ਕਰਦਾ ਸੀ, ਬੱਚਿਆਂ ਨੂੰ ਪੜ੍ਹਾਉਂਦਾ ਸੀ, ਲਿਖਾਉਂਦਾ ਸੀ। ਫਿਰ 50 ਤੋਂ 75 ਸਾਲ ਤੱਕ ਉਹ ਬਾਨਪ੍ਰਸਥ ਜਿਹੜਾ ਆਸ਼ਰਮ ਹੈ ਉਹਦੇ ਵਿੱਚ ਚਲਾ ਜਾਂਦਾ ਸੀ। ਬਾਨਪ੍ਰਸਥ ਆਸ਼ਰਮ ਦੇ ਵਿੱਚ ਜਿਹੜੀ ਕਾਮ ਵਾਸ਼ਨਾ ਆ ਉਹਦੇ ਵੱਲ ਜ਼ਿਆਦਾ ਨਹੀਂ ਸੀ ਭੱਜਦਾ, ਪਰ ਉਹਦੇ ਤੋਂ ਮੁਖ ਵੀ ਨਹੀਂ ਸੀ ਮੋੜਦਾ, ਗ੍ਰਹਿਸਥ ਤੋਂ ਟੁੱਟਦਾ ਵੀ ਨਹੀਂ ਸੀ ਤੇ ਗ੍ਰਹਿਸਥ ਦੇ ਵਿੱਚ ਰਹਿੰਦਾ ਵੀ ਨਹੀਂ ਸੀ ਪੂਰੀ ਤਰ੍ਹਾਂ। ਤੇ ਫਿਰ 75 ਤੋਂ 100 ਸਾਲ ਤੱਕ ਸੰਨਿਆਸ ਦਾ ਜਿਹੜਾ ਆਸ਼ਰਮ ਹੈ ਉਹਦੇ ਵਿੱਚ ਚਲਾ ਜਾਂਦਾ ਸੀ। ਇਹ ਬੜੀ ਵਧੀਆ ਚੀਜ਼ ਬਣਾਈ ਹੋਈ ਸੀ। ਪਰ ਹੁਣ 25 ਸਾਲ ਤਾਂ ਛੱਡੋ, ਬੱਚੇ 10-10 ਸਾਲ ਦੇ ਜਿਹੜੇ ਨੇ ਉਹ ਐਕਸਪਲੋਰ ਕਰ ਰਹੇ ਨੇ, ਉਹਨਾਂ ਦੇ ਅੰਦਰ ਜਿਹੜੀਆਂ ਕਾਮ ਵਾਸ਼ਨਾ ਉਹ ਪੈਦਾ ਹੋ ਰਹੀ ਹੈ। ਇਸ ਕਰਕੇ ਸਭ ਤੋਂ ਜ਼ਰੂਰੀ ਹੈ ਵਿੱਦਿਅਕ ਢਾਂਚੇ ਨੂੰ ਬਦਲਣਾ। ਵਿੱਦਿਅਕ ਢਾਂਚੇ ਦੇ ਵਿੱਚ ਉਹ ਚੀਜ਼ਾਂ ਲਿਆਉਣੀਆਂ ਜਿਹਦੇ ਨਾਲ ਬੱਚਿਆਂ ਦੀ ਪ੍ਰੋਗਰਾਮਿੰਗ, ਜਿਹੜੀ ਮਾਈਂਡ ਦੀ ਪ੍ਰੋਗਰਾਮਿੰਗ ਸਹੀ ਹੋ ਸਕੇ। ਇਹ ਸਾਨੂੰ ਸਾਡੇ ਜਿਹੜੇ ਵਿੱਦਿਅਕ ਅਦਾਰੇ ਨੇ ਉਹਨਾਂ ਦੇ ਵਿੱਚ ਜਿਹੜੀਆਂ ਸਾਡੀਆਂ ਕਿਤਾਬਾਂ ਨੇ, ਜਿਹੜੇ ਸਾਡੇ ਸਿਲੇਬਸ ਨੇ, ਉਹਨਾਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਆ ਲਾਗੂ ਕਰਨਾ ਪਵੇਗਾ।
ਤਾਂ ਜਾ ਕੇ ਹੀ ਅਸੀਂ ਅਜਿਹੀਆਂ ਜਿਹੜੀ ਫਿਤਰਤ ਹੈ ਬੱਚੇ ਦੀ। ਹੁਣ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਇਹ ਲਵ ਹੈ, ਲਸਟ ਹੈ ਜਾਂ ਹੰਕਾਰ ਹੈ। ਲਵ ਤਾਂ ਨਹੀਂ, ਲਸਟ ਹੈ, ਹੰਕਾਰ ਹੈ। ਕਿਉਂਕਿ ਬੱਚਾ ਜਦੋਂ ਛੋਟਾ ਹੁੰਦਾ ਤਾਂ ਉਹਦੇ ਦਿਲ ਦੇ ਨੇੜੇ ਇੱਕ ਲਵ ਬੈਗ ਹੁੰਦਾ ਹੈ। ਉਹ ਲਵ ਬੈਗ ਜਿਹੜਾ ਹੈ ਉਹ ਪਿਆਰ ਨਾਲ ਭਰਨਾ ਹੁੰਦਾ ਹੈ, ਪਿਆਰ ਦੇਣਾ ਹੁੰਦਾ ਬੱਚੇ ਨੂੰ। ਮਾਪੇ ਜਦੋਂ ਜੋ ਕਰ ਰਹੇ ਨੇ, ਬੱਚਾ ਉਹ ਜ਼ਿਆਦਾ ਸਿੱਖ ਰਿਹਾ ਹੈ। ਉਹ ਲਵ ਬੈਗ ਜਿਹੜਾ ਹੈ ਉਹ ਨਫ਼ਰਤ ਜਿਹੜੀ ਉਹਦੇ 'ਚ ਜ਼ਿਆਦਾ ਭਰ ਜਾਂਦੀ। ਜਦੋਂ ਮਾਂ ਪਿਓ ਆਪਸ ਵਿੱਚ ਲੜ ਰਹੇ ਹੁੰਦੇ ਨੇ ਤਾਂ ਉਹ ਵੇਖ ਕੇ ਉਹ ਜਿਹੜੀ ਨਫ਼ਰਤ ਹੈ ਆਪਣੇ ਉਸ ਲਵ ਬੈਗ ਦੇ ਵਿੱਚ ਭਰਨੀ ਸ਼ੁਰੂ ਕਰ ਦਿੰਦਾ। ਫਿਰ ਜਿਹੜੀਆਂ ਅੱਜ ਫਿਲਮਾਂ ਦੇਖ ਰਿਹਾ ਹੈ, ਜੋ ਪ੍ਰੋਗਰਾਮ ਦੇਖ ਰਿਹਾ, ਉਹਦੇ ਤੋਂ ਵੀ ਉਹ ਨਫ਼ਰਤ ਜਿਹੜੀ ਆ ਉਹ ਇਕੱਠੀ ਕਰਕੇ ਆਪਣੇ ਲਵ ਬੈਗ ਦੇ ਵਿੱਚ ਭਰ ਰਿਹਾ। ਤੇ ਪਿਆਰ ਜਿਹੜਾ ਆ ਉਹ ਉਹਨੂੰ ਜਿਹੜਾ ਆ ਦਿਖਾਵੇ ਦਾ ਪਿਆਰ ਤਾਂ ਮਿਲਦਾ ਆ ਬੱਚੇ ਨੂੰ, ਅਸੀਂ ਦਿਖਾਵੇ ਦਾ ਪਿਆਰ ਕਰ ਰਹੇ ਹੁੰਦੇ, ਪਰ ਜੋ ਅਸੀਂ ਵਿਚਰ ਰਹੇ ਹੁੰਦੇ ਆ ਬੱਚਾ ਉਹਨੂੰ ਜ਼ਿਆਦਾ ਸਮਝਦਾ ਆ। ਤਾਂ ਇਸ ਕਰਕੇ ਸਾਨੂੰ ਆਪਣੀ ਜੀਵਨ ਸ਼ੈਲੀ ਬਦਲਣੀ ਪਵੇਗੀ ਔਰ ਬੱਚਿਆਂ ਦੀ ਜਿਹੜੀ ਮਾਈਂਡ ਦੀ ਪ੍ਰੋਗਰਾਮਿੰਗ ਦੇ ਹਿਸਾਬ ਦੇ ਨਾਲ ਸਾਨੂੰ ਆਪਣਾ ਜੀਵਨ ਜਿਉਣਾ ਪਵੇਗਾ। ਫਿਰ ਗੱਲ ਕਰਦੇ ਹਾਂ ਸਾਡੇ ਕਲਚਰ ਦੀ। ਅਸੀਂ ਸੰਗੀਤ ਕੀ ਸੁਣ ਰਹੇ ਹਾਂ? ਸਾਡਾ ਪੰਜਾਬੀ ਸੰਗੀਤ ਅੱਜ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਪ੍ਰਮੋਟ ਕਰ ਰਿਹਾ ਹੈ, ਹਥਿਆਰਾਂ ਨੂੰ ਪ੍ਰਮੋਟ ਕਰ ਰਿਹਾ ਹੈ ਔਰ ਹਿੰਸਾ ਨੂੰ ਪ੍ਰਮੋਟ ਕਰ ਰਿਹਾ। ਉਹੀ ਬੱਚੇ ਸੁਣਦੇ ਨੇ ਤੇ ਉਸੇ ਤਰ੍ਹਾਂ ਦੀ ਫਿਰ ਜਿਹੜੀ ਆ ਸੋਚ ਮਨ ਦੇ ਵਿੱਚ ਬਣ ਜਾਂਦੀ ਆ ਤੇ ਹਥਿਆਰਾਂ ਦੀ ਜਿਹੜੇ ਗੀਤ ਸੁਣ ਕੇ ਹਥਿਆਰ ਰੱਖਣ ਦਾ ਸ਼ੌਂਕ ਪੈਦਾ ਹੋ ਜਾਂਦਾ। ਹੁਣ ਇਹ 19-20 ਸਾਲ ਦਾ ਬੱਚਾ ਹਥਿਆਰ ਲੈ ਕੇ ਕਿੱਥੋਂ ਆਇਆ? ਕੀ ਉਹਦੇ ਘਰ ਦੇ ਵਿੱਚ ਹਥਿਆਰ ਇੰਜ ਹੀ ਪਿਆ ਹੋਇਆ ਸੀ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵੇਖਣ ਵਾਲੀਆਂ ਨੇ ਔਰ ਸਾਡੀ ਸਰਕਾਰ ਨੂੰ ਚਾਹੀਦਾ ਆ ਕਿ ਸਾਡੇ ਜਿਹੜੇ ਨਵੀਂ ਪੀੜ੍ਹੀ ਆ ਇਹਨੂੰ ਸਹੀ ਸਿੱਖਿਆ ਦੇਣ ਵਾਸਤੇ ਵਿੱਦਿਅਕ ਢਾਂਚੇ ਦੇ ਵਿੱਚ ਤਬਦੀਲੀ ਲਿਆਵੇ ਤੇ ਜਿਹੜੇ ਇਹ ਕਲਚਰ ਨੂੰ ਖਰਾਬ ਕਰ ਰਹੇ ਨੇ, ਜਿਹੜੇ ਗੀਤਕਾਰ ਜਾਂ ਗਾਇਕ ਨੇ, ਉਹਨਾਂ ਤੇ ਸਖਤ ਕਾਰਵਾਈਆਂ ਕੀਤੀਆਂ ਜਾਣ ਤੇ ਜਿਹੜੇ ਮਾਪੇ ਨੇ ਉਹ ਸੋਚ ਕੇ ਹੀ ਜੀਵਨ ਉਸ ਤਰ੍ਹਾਂ ਦਾ ਜੀਵਨ ਬਤੀਤ ਕਰਨ ਕਿ ਉਹਨਾਂ ਦਾ ਜਿਹੜਾ ਆ ਅਸਰ ਉਹਨਾਂ ਦੇ ਬੱਚੇ ਦੇ ਉੱਤੇ ਪੈ ਰਿਹਾ ਔਰ ਬੱਚੇ ਨੂੰ ਵੱਧ ਤੋਂ ਵੱਧ ਟਾਈਮ ਦੇਣ। ਇਹ ਜਿਹੜੀ ਮੋਬਾਈਲ ਦੀ ਜਾਂ ਇੰਟਰਨੈਟ ਦੀ ਐਡਿਕਸ਼ਨ ਹੈ, ਇਹਦੇ ਚੋਂ ਬਾਹਰ ਆਉਣ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦੇਣ। ਉਹਨਾਂ ਨੂੰ ਉਹੋ ਹੀ ਸੂਰਬੀਰਾਂ ਵਾਲੀਆਂ, ਗੁਰੂਆਂ ਦੀਆਂ, ਸਾਹਿਬਜ਼ਾਦਿਆਂ ਦੀਆਂ ਗਾਥਾਵਾਂ ਸੁਣਾਈਆਂ ਜਾਣ ਤਾਂ ਕਿ ਬੱਚਿਆਂ ਦੇ ਅੰਦਰ ਸੂਰਬੀਰਤਾ ਪੈਦਾ ਹੋਵੇ, ਨਾ ਕਿ ਇਸ ਤਰ੍ਹਾਂ ਦੀ ਗੰਦੀ ਸੋਚ ਪੈਦਾ ਹੋਵੇ ਕਿ ਉਹ ਕਿਸੇ ਨੂੰ ਗੋਲੀ ਮਾਰ ਕੇ ਮਾਰ ਦੇਣ, ਉਹ ਵੀ ਉਹਨੂੰ ਜਿਹਨੂੰ ਉਹ ਕਹਿਣ ਕਿ ਉਹਨੂੰ ਪਿਆਰ ਕਰਦਾ ਆ। ਪਿਆਰ ਦੀ ਸਹੀ ਪਰਿਭਾਸ਼ਾ ਜਿਹੜੀ ਆ ਉਹ ਬੱਚਿਆਂ ਨੂੰ ਸਮਝਾਉਣ ਦੀ ਲੋੜ ਹੈ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਜਿਹੜੇ ਆ ਉਹ ਰੋਲ ਅਦਾ ਕਰਨਾ ਪਵੇਗਾ, ਸਾਰੇ ਪੱਖਾਂ ਨੂੰ ਇਸ ਪਾਸੇ ਸੋਚਣਾ ਪਵੇਗਾ ਤਾਂ ਕਿ ਕੋਈ ਹੋਰ ਜਿਹੜਾ ਬੱਚਾ ਆ ਉਹ ਇਸ ਤਰ੍ਹਾਂ ਕਿਸੇ ਬੱਚੀ ਨੂੰ ਜਾਂ ਕਿਸੇ ਬੱਚੇ ਨੂੰ ਇਸ ਤਰ੍ਹਾਂ ਗੋਲੀ ਨਾ ਮਾਰੇ ਔਰ ਕਿਸੇ ਦਾ ਘਰ ਬਰਬਾਦ ਨਾ ਕਰੇ। ਇਸ ਤਰ੍ਹਾਂ ਦੇ ਜਿਹੜੇ ਘਟਨਾਵਾਂ ਨੇ, ਉਹਨਾਂ ਨੂੰ ਰੋਕਿਆ ਜਾ ਸਕੇ। ਦੋਸਤੋ, ਇਸ ਮੁੱਦੇ ਦੇ ਉੱਤੇ ਤੁਸੀਂ ਕੀ ਰਾਏ ਰੱਖਦੇ ਹੋ? ਆਪਣੀ ਰਾਏ ਜ਼ਰੂਰ ਦੇਣਾ। ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਤੁਸੀਂ ਆਪਣੀ ਰਾਏ ਦਿਆ ਕਰੋ, ਪਰ ਬਹੁਤ ਘੱਟ ਲੋਕ ਜਿਹੜੇ ਨੇ ਉਹ ਰਾਏ ਦੇ ਰਹੇ ਨੇ। ਰਾਏ ਦੇਣ ਵਾਸਤੇ ਤੁਸੀਂ ਸਾਡੇ YouTube ਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਰਾਏ ਦੇ ਸਕਦੇ ਹੋ। ਸਾਡੇ Facebook page ਦੇ ਉੱਤੇ ਜਾ ਕੇ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।